ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਤੁਹਾਨੂੰ 4 ਤੋਂ 5 ਨਗ ਤਾਜ਼ੇ ਸੂਏ ਵੇ ਤੇ 4-5 ਗੱਭਣਾਂ ਝੋਟੀਆਂ ਆਪਣੇ ਕੋਲੇ ਅਵੇਲੇਬਲ ਆਪਣੇ ਫਾਰਮ ਤੇ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 25 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ 4:30 ਵਜੇ ਦਾ ਟਾਈਮ ਆ। ਇੱਕ ਨੰਬਰ ਤੋਂ ਆਪਾਂ ਡਿਟੇਲ ਤੁਹਾਨੂੰ ਸ਼ੁਰੂ ਦੱਸਣੀ ਕਰਾਂਗੇ। ਸੋ ਨੰਬਰ ਮੁਤਾਬਕ ਤੁਸੀਂ ਫੋਨ ਕਰਕੇ ਇਹਨਾਂ ਦੇ ਮੁੱਲ ਵਗੈਰਾ ਜਾਣ ਸਕਦੇ ਹੋ। ਰੇਟ ਆਪਣੇ ਬਿਲਕੁਲ ਵਾਜਬ ਹੁੰਦੇ ਨੇ। ਤੇ ਸਾਰੀਆਂ ਝੋਟੀਆਂ ਇਹ ਜਿਹੜੀਆਂ ਨੇ 12 ਕਿਲੋ ਤੋਂ ਬਾਹਰ ਦੁੱਧ ਵਾਲੀਆਂ ਨੇ, ਕੁਛ ਤਾਜ਼ੀਆਂ ਸੂਈਆਂ ਵੀ ਨੇ, ਕੁਛ ਗੱਭਣਾਂ ਨੇ। 8 ਤੋਂ 9 ਨਗ ਆਪਣੇ ਕੋਲੇ ਹਮੇਸ਼ਾ ਸੇਲ ਲਈ ਅਵੇਲੇਬਲ ਹੁੰਦੇ ਨੇ। ਹਾਂਜੀ, ਜਿਹੜੀ ਇੱਕ ਨੰਬਰ ਤੇ ਤੁਸੀਂ ਝੋਟੀ ਦੇਖ ਰਹੇ ਹੋ, ਦੂਜਾ ਸੂਆ ਸੂਈ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਥਣ ਆ, ਪੂਰਾ ਸੋਹਣਾ। ਦੂਜਾ ਸੂਆ ਇਹ ਸੂਈ ਆ, ਮਗਰ ਇਹਦੇ ਕੱਟਾ ਗਾ। ਤੀਜਾ ਦਿਨ ਇਹਨੂੰ ਅੱਜ ਸੂਈ ਨੂੰ ਆ। ਅੱਗੇ 2 ਨੰਬਰ ਤੇ ਇਹ ਗੱਭਣ ਮੈਂਹ ਹਜੇ 5-4 ਦਿਨ ਦੀ ਕੱਚੀ ਆ। ਅੱਗੇ 3 ਨੰਬਰ ਤੇ 1-2 ਦਿਨ ਚ ਇਹ ਸੂ ਰਹੀ ਆ, ਦੇਖ ਸਕਦੇ ਹੋ। ਹਵਾਨਾ ਬਾ ਕਮਾਲ ਤਿਆਰ ਕੀਤਾ, ਤੋਰ ਕੇ ਵੀ ਦਿਖਾਵਾਂਗੇ। ਇਹ 3 ਨੰਬਰ ਤੇ ਆ। ਫੇਸ ਕੁਆਲਿਟੀ ਦੇਖ ਸਕਦੇ ਹੋ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ। ਪੂਰਾ ਸੋਹਣਾ ਥਣ ਆ, ਮੁੱਠੀ ਵਾਲਾ ਚੰਗਾ ਪੂਰਾ ਨਿਖੜਵਾਂ, ਚਾਰੇ ਥਣ ਇੱਕੋ ਜਿਹੇ ਆ। ਆ ਤੋਰਾ ਵਗੈਰਾ ਮੱਝ ਦਾ ਦੇਖ ਸਕਦੇ ਹੋ। ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। 14 ਤੋਂ ਬਾਹਰ ਦੁੱਧ ਇਹਨੇ ਪਹਿਲੇ ਸੂਏ ਪਾਇਆ ਹੋਇਆ ਹੈਗਾ। ਘੁਮਾ ਲਓ ਜੀ, ਘੁਮਾ ਲਓ। ਚੰਗੀ ਸੇਵਾ ਨਾਲ 15 ਕਿਲੋ ਦੁੱਧ ਪਾ ਦੇਣਾ ਮੈਂਹ ਨੇ। ਅੱਜ ਕੱਲ੍ਹ 'ਚ ਸੂਣ ਵਾਲੀ ਹੈ ਜੀ ਇਹ। 3 ਨੰਬਰ ਤੇ ਆ ਗਈ ਇਹ। ਜਿਹੜੇ ਮੇਰੇ ਵੀਰ ਨੂੰ ਪਸੰਦ ਹੋਈ, ਉਹ 3 ਨੰਬਰ ਤੇ ਦੱਸ ਕੇ ਇਹਦਾ ਰੇਟ ਵਗੈਰਾ ਬਾਕੀ ਡਿਟੇਲ ਕਨਫਰਮ ਕਰ ਸਕਦੇ ਹੋ।
ਅੱਗੇ ਆ 4 ਨੰਬਰ ਤੇ ਝੋਟੀ ਆ ਗਈ ਜੀ, ਦੂਜਾ ਸੂਆ ਸੂਈ ਹੋਈ ਆ। ਸੂਈ ਨੂੰ ਇਹਨੂੰ ਅੱਜ 6-7 ਦਿਨ ਹੋ ਚੁੱਕੇ ਨੇ। 10 ਤੋਂ 11 ਕਿਲੋ ਦੇ ਥੱਲੇ ਹੁਣ ਦੁੱਧ ਰੈਡੀ ਆ। ਫੇਸ ਕੁਆਲਿਟੀ ਦੇਖ ਸਕਦੇ ਤੁਸੀਂ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ, ਪੂਰੇ ਸੋਹਣਾ ਥਣ ਆ, ਹਵਾਨੇ ਤੇ ਬੇਂਜ ਚੈੱਕ ਕਰ ਸਕਦੇ ਹੋ। ਮਗਰ ਇਹਦੇ ਕੱਟੀ ਆ ਜੀ, ਆਹ ਕੱਟੀ ਹੈ ਜੀ। ਇਹ ਦੂਜਾ ਸੂਆ ਆ ਗਈ। ਨਗ ਜ਼ਿਆਦੇ ਨੇ ਕਿਸਾਨ ਵੀਰੋ, ਇਸ ਕਰਕੇ ਤੋਰ ਕੇ ਨਹੀਂ ਦਿਖਾ ਰਹੇ। ਬਾਕੀ WhatsApp ਤੇ ਵੀਡੀਓ ਮੰਗਾ ਸਕਦੇ ਹੋ ਤੁਸੀਂ ਕੱਲੀ ਕੱਲੀ ਤੋਰ ਕੇ। ਅੱਗੇ ਆ ਤੀਜਾ ਸੂਆ ਮੈਂਹ ਆ ਗਈ, ਇਹਦੇ ਮਗਰ ਵੀ ਕੱਟੀ ਆ, ਆਹ ਇਹਦੀ ਕੱਟੀ ਆ। ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ। 10 ਤੋਂ 11 ਕਿਲੋ ਦੁੱਧ ਦੇ ਥੱਲੇ ਤਿਆਰ ਆ। ਆ ਬੇਂਜ ਚੈੱਕ ਕਰ ਸਕਦੇ ਹੋ ਤੁਸੀਂ। ਦੁੱਧ ਵਾਲੇ ਜਾਤ ਵਾਲੇ ਪਸ਼ੂ ਦੀਆਂ ਪਤਲੀ ਚਮੜੀ ਹੁੰਦੀ ਆ। ਆ ਬੇਂਜ ਦਿਖਾਈ ਦਿੰਦੀਆਂ ਪਈਆਂ ਨੇ ਬੋਡੀ ਤੇ। ਚਲੋ ਪੁੱਤ। ਇਹ ਤੀਜਾ ਸੂਆ ਸੂਈ ਹੋਈ ਹੈ ਜੀ। ਅੱਗੇ ਆ ਪਲੂਣ ਕੱਟੀ ਆ ਗਈ, ਇਹ 6 ਨੰਬਰ ਤੇ ਆ ਗਈ। ਆ 5 ਨੰਬਰ ਤੇ ਸੀ ਤੀਜਾ ਸੂਆ, 6 ਨੰਬਰ ਤੇ ਪਲੂਣ ਕੱਟੀ ਆ ਗਈ। ਹਫਤੇ ਦੀ ਕੱਚੀ ਆ ਇਹ, ਹਫਤਾ ਲੈ ਜੂ। ਹਵਾਨਾ ਸੋਹਣਾ ਤਿਆਰ ਕਰੂਗੀ, ਦੇਖ ਸਕਦੇ ਹੋ। ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਮਗਰ ਦੀ। ਪਿਓਰ ਮੋਹਰਾ ਦੇ ਵਿੱਚ ਆ ਗਈ ਇਹ। ਜੈਡ ਬਲੈਕ ਆ ਜੀ, ਰਿੰਗ ਸਿੰਗ ਆ, ਦੇਖ ਸਕਦੇ ਹੋ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰਾ ਰਿੰਗ ਸਿੰਗ ਆ।
ਆਪਾਂ ਵਾਲਾ ਕੰਮ ਤਾਂ ਨਹੀਂ ਹੈਗਾ, ਬਾਕੀ ਤੈਨੂੰ ਮੋੜ ਨਹੀਂ ਦੇਖ।
ਚੰਗੀ ਭਾਰੀ ਆ, ਪੂਰਾ ਰਿਕਾਰਡ ਆ ਆਪਣੇ ਕੋਲੇ ਝੋਟੀ ਦਾ। ਜਿਹੜੇ ਮੇਰੇ ਵੀਰਾਂ ਨੂੰ ਡਿਟੇਲ ਚਾਹੀਦੀ ਹੋਵੇ, ਨੰਬਰਾਂ ਤੇ ਸੰਪਰਕ ਬਣਾ ਲਿਓ। ਅੱਗੇ 7 ਨੰਬਰ ਆ ਗਈ, ਦੂਜਾ ਸੂਆ ਸੂਰੀ ਆ। 7 ਨੰਬਰ ਆ ਗਈ, ਦੂਜਾ ਸੂਆ ਸੂਰੀ ਆ। ਪੂਰੀ ਠੰਡੀ ਸੀਲ ਆ, ਗਾਈਆਂ ਵਾਂਗੂ ਹੱਥ ਫੇਰੀ ਚੱਲੋ ਚਾਹੇ। ਹਜੇ ਹਫਤੇ ਦੀ ਕੱਚੀ ਆ ਜੀ।
ਹਰਿਆਣੇ ਨੂੰ ਵੀਡੀਓ ਪਾਈ ਆ।
ਪੂਰਾ ਰਿੰਗ ਸਿੰਗ ਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਝੋਟੀਆਂ ਸਾਰੀਆਂ ਆਪਣੇ ਕੋਲੇ ਪੂਰੇ ਨਵੇਂ ਹਾਣ ਚ ਨੇ ਜੀ। ਜਿੰਨੇ ਵੀ ਆਪਣੇ ਕੋਲੇ ਪਸ਼ੂ ਆਉਂਦੇ ਆ, ਪੂਰੇ ਨਵੇਂ ਹਾਣ ਚ ਆਉਂਦੇ ਆ, ਜਿਵੇਂ ਆਪਣੇ ਗਾਹਕ ਦੀ ਮਰਜ਼ੀ ਡਿਮਾਂਡ ਹੁੰਦੀ ਆ। ਅੱਗੇ 8 ਨੰਬਰ ਤੇ ਝੋਟੀ ਆ ਗਈ, ਪਲੂਣ ਝੋਟੀ ਸੂਈ ਆ, ਮਗਰ ਕੱਟਾ ਗਾ, ਪਰਸੋਂ ਸੂਈ ਆ। 8-9 ਕਿਲੋ ਬੋਲੀ ਤਿਆਰ ਆ।
ਪਰਸੋਂ ਬੱਚਾ ਧਰਤਾ।
ਰਿੰਗ ਸਿੰਗ ਆ, ਦੇਖ ਸਕਦੇ ਹੋ। ਦੋ ਦੰਦ ਦਾ ਝੋਟੀ ਜੀ, ਪਲੂਣ ਸੂਈ ਹੋਈ ਆ।
ਤੈਨੂੰ ਇਹ ਰਾਹ ਦਿੱਤਾ, ਹੋਰ ਤਾਂ ਦਿੱਤਾ ਨਹੀਂ ਕਿਸੇ ਨੇ।
ਸੋ ਕਿਸਾਨ ਵੀਰੋ, ਤੁਹਾਨੂੰ 8-9 ਨਗਾਂ ਦੀ ਮੈਂ ਡਿਟੇਲ ਦੇ ਦਿੱਤੀ ਆ। ਨੰਬਰ ਬਾਈ ਦੱਸ ਕੇ ਤੁਸੀਂ ਕਿਹੜੇ ਵੀ ਪਸ਼ੂ ਦੀ ਇਕੱਲੇ ਦੀ ਤੋਰ ਕੇ WhatsApp ਦੇ ਰਾਹੀਂ ਵੀਡੀਓ ਮੰਗਾ ਸਕਦੇ ਹੋ। ਸੋ ਬਣੇ ਰਹੋ ਆਪਣੇ YouTube channel Sidhu Dairy Farm Kalala ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।